ਇਸ ਲਾਈਨ ਦੇ ਵਿੱਚ ਇੱਕ ਇਨਫੋਰਮੇਸ਼ਨ ਦੇ ਇੱਕ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਬਾਈਕ ਚੋਰੀ ਹੋ ਰਹੀ ਨੇ ਉਸ ਸੰਬੰਧੀ ਸਾਡੇ ਐਫਆਈਆਰ ਵੀ ਦਰਜ ਹੈਗੀ ਹੈ ਜੀ 185 ਨੰਬਰ 10924 ਦਾ ਉਹਨੂੰ ਫਾਲੋਅ ਅਪ ਕਰਦੇ ਹੋਏ ਸਾਡੇ ਸਟਾਫ ਸਾਹਿਬ ਨੇ ਬੜਾ ਅੱਛਾ ਕੰਮ ਕੀਤਾ ਇੱਕ ਬੁਲਟ ਮੋਟਰਸਾਈਕਲ ਜਿਹੜੇ ਵੱਡੇ ਮੋਟਰਸਾਈਕਲ ਚੋਰੀ ਕਰਦੇ ਸੀ ਉਹ ਵਿਰੋ ਇੱਕ ਮੁੰਡਾ ਅਸੀਂ ਅਪ੍ਰੀਹੈਂਡ ਕੀਤਾ ਜਿਹਦਾ ਨਾਮ ਹੈਗਾ ਜਗਰੂਪ ਸਿੰਘ ਉਰਫ ਲੱਕੀ ਤੇ ਇਹ ਬੜੀ ਇੰਟਰਸਟਿੰਗ ਗੱਲ ਹੈ ਥੋੜੇ ਟਾਈਮ ਹੀ ਪਹਿਲਾਂ ਮਲੇਸ਼ੀਆ ਤੋਂ ਆਇਆ ਸੀਗਾ 4 ਮਹੀਨੇ ਮਲੇਸ਼ੀਆ ਤੋਂ ਲਾਕੇ ਲੇਸ਼ਾ ਤੋਂ ਵਾਪਸ ਜਦੋਂ ਆਇਆ ਇਹ ਤੇ ਆ ਕੇ ਥੋੜਾ ਜਿਹਾ ਨਸ਼ੇ 'ਚ ਪੈ ਗਿਆ ਉਸ ਤੋਂ ਬਾਅਦ ਇਹ ਆਪਣਾ ਇਸ ਕੰਮਾਂ ਦੇ ਵਿੱਚ ਬੈਠ ਕੇ ਇਹਨੇ ਦੋ ਜਗ੍ਹਾ ਤੋਂ ਮੋਟਰਸਾਈਕਲ ਚੋਰੀ ਕੀਤੀ ਸੀਗੇ ਇੱਕ ਸਪਲੈਂਡਰ ਇੱਕ ਬੁਲਟ ਬਾਈਕ ਤੇ ਉਹ ਅਸੀਂ ਦੋਵੇਂ ਰਿਕਵਰ ਕਰ ਲਏ ਨੇ ਫਰਦਰ ਹੋਰ ਵੀ ਰਿਕਵਰੀ ਹੋਣ ਦੇ ਚਾਂਸਸ ਹੈਗੇ ਨੇ ਸਾਡੇ ਐਸਐਚਓ ਸਾਹਿਬ ਅਮੋਲਕ ਐਸਐਚਓ ਸਿਵਲ ਲਾਈਨ ਇਸ ਦੇ ਕੇਸ ਦੇ ਵਿੱਚ ਬੜੀ ਗੰਭੀਰਤਾ ਨਾਲ ਲੱਗ ਰਿਹਾ ਕਿਉਂਕਿ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਸਾਡੇ ਸੀਪੀ ਸਾਹਿਬ ਦੇ ਬੜੇ ਸਖਤ ਹਦਾਇਤ ਹੈਗੀ ਹੈ ਕਿ ਜਿਹੜੀ ਜ਼ੀਰੋ ਟਾਲਰੈਂਸ ਹੈ ਇਸ ਕ੍ਰਾਈਮ ਦੇ ਉੱਪਰ ਕਿ ਅਸੀਂ ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੀ ਹੋਈ ਮੋਟਰਸਾਈਕਲ ਰਿਕਵਰ ਕਰ ਰਹੇ ਹਾਂ। ਸਰ ਕਿੱਥੋਂ ਆਇਆ ਵਾਲਾ ਤੇ ਉਮਰ ਕਿੰਨੀ ਜੀ? ਇਹ ਜੀ ਉਮਰ ਦੀ ਹੈਗੀ 26 ਸਾਲ ਪਲੱਸ 2 ਪੜਿਆ ਜੀ ਇਹ ਤੇ ਇਹ ਰਹਿਣ ਵਾਲਾ ਰਾਜਸਥਾਨੀ ਏਰੀਆ ਹੈ। ठाणे ਰਾਜਸਥਾਨੀ ਦੇ ਏਰੀਆ ਹਨ ਵਾਲਾ ਹੈਗਾ। ਤੇ ਇਹ ਹੁਣ ਮਲੇਸ਼ੀਆ ਤੋਂ ਆ ਕੇ ਬਸ ਇਹ ਇਹ ਕੱਲਾ ਹੀ ਸਰ ਕੀ ਨਾਲ ਹੋਰ ਵੀ ਦੇ ਕੋਈ ਨਹੀਂ ਇਹ ਫਿਲਹਾਲ ਇਹ ਕੱਲਾ ਆਇਡੈਂਟੀਫਾਈ ਹੋਇਆ। ਥੋ ਜਿਹੜਾ ਇੱਕ ਮੁੰਡਾ ਹੋਰ ਹੋਊਗਾ ਉਹ ਹਾਲੇ ਮੈਂ ਡਿਸਕਲੋਸ ਨਹੀਂ ਕਰ ਸਕਦਾ ਤੁਹਾਨੂੰ ਉਸ ਬਾਰੇ। ਤੁਹਾਨੂੰ ਫੜਾਂਗੇ। ਤੇ ਜੇ ਚੋਰੀ ਕੋਈ ਕਰਦਾ ਸੀਗਾ ਤੇ ਇਹ ਫਿਰ ਗੱਭੂ ਕਿੱਥੇ ਅਗੇ ਅਗੇ ਸੇਲ ਕਰਨ ਦੀ ਕੋਸ਼ਿਸ਼ ਕਰਦੇ ਸੀ ਬਟ ਜਿਹੜੇ ਦੋ ਮੋਟਰਸਾਈਕਲ ਇਹਨਾਂ ਕੋਲ ਸੇਲ ਨਹੀਂ ਹੋਏ ਸੀ ਹਲੇ ਇਹਨਾਂ ਨੇ ਆਪਣੇ ਘਰ ਹੀ ਲਾਏ ਹੋਏ ਸੀਗੇ ਤੋਂ ਥੋੜੇ ਕਬਰ ਕੀਤੇ ਸਰ ਇਹ ਕਿੱਥੇ ਤੇਰੇ ਪਿੰਡ ਦਾ ਰਹਿਣਾ ਰਾਜਾ ਸੰਸੀ ਜੀ ਰਾਜਾ ਸੰਸੀ ਤਾਰੀਵਾਲ ਤਾਰੀਵਾਲ ਠਾਣੇ ਚੋਰੀ ਦੇ ਤੰਦੇ ਕਿਵੇਂ ਵੇਚਦੇ ਮਲੇਸ਼ੀਆ ਤੋਂ ਜਿਹੜਾ ਆਇਆ ਦੇਖੋ ਇਹ ਜਿਹੜੀ ਸੰਗਤ ਇਹ ਮਾੜੀ ਹੋਗੀ ਉਸੇ ਕਰਕੇ ਇਹਨਾਂ ਨੂੰ ਪੈਸੇ ਦੀ ਨੀਡ ਕਰਕੇ ਇਹਨਾਂ ਨੇ ਇਹ ਚੋਟਾ ਨਿਸ਼ਾਨ ਬਣਾਇਆ ਸਰ ਬੁਲਟ ਮੋਟਰਸਾਈਕਲ ਦਾ ਕਿੰਨਾ ਨੁਕਸਾਨ ਹੋਇਆ? ਕਿਸਲੇ ਮੋਟਰਸਾਈਕਲ ਦਾ ਜਿਆਦਾ ਨੁਕਸਾਨ ਹੋਇਆ? ਹਾਂਜੀ ਬੁਲਟ ਮੋਟਰਸਾਈਕਲ ਦੇ ਜਿਆਦਾ ਪੈਸਾ ਹੋਣ ਸੀ। ਸਰ ਗੁਰਦੁਆਰਾ ਦੀ ਚੋਰੀ ਕਰਦਾ ਹੀ ਜ਼ਿਆਦਾ ਕਿੱਧਰ ਚੋਰੀ ਲੱਗਦੀ ਹੈ? ਨਹੀਂ ਪਾਰਕਿੰਗ ਦੇ ਵਿੱਚ ਨਹੀਂ ਪਾਰਕਿੰਗ। ਇਸ ਹੁਣ ਕਿੰਨੇ ਕੁ ਅਜ ਤੱਕ ਚੋਰੀ ਹੋਈ ਹੈ? ਨਹੀਂ ਅ ਅਜ ਤੱਕ ਕਾਫੀ ਕੁਝ ਘਰੇ ਨਹੀਂ ਬਟ ਸਾਡੇ ਕੋਲ ਹੁਣ ਰਿਕਵਰ ਹੋਣ ਦਾ ਸਪੋਰਟ ਇੱਕ ਸਪਲੈਂਡਰ ਇੱਕ ਬੁਲਟ ਮੋਟਰਸਾਈਕਲ ਹੋਇਆ ਦੋ ਮੋਟਰਸਾਈਕਲ ਬੇਖਬਰ ਹੋਏ ਨੇ। ਹੋਰ ਵੀ ਚਾਂਸਸ ਹੈਗੇ ਰਿਕਵਰੀ ਦੇ। ਸਰ ਪਾਰਕਿੰਗ ਵਿੱਚ ਬਕਾਇਦਾ ਪਰਚੀ ਮਿਲਦੀ ਹੈ। ਜੀ। ਤੇ ਜਿਹੜੇ ਪ ਕਿਸ ਤਰ੍ਹਾਂ ਕਿੰਨੀ ਕਾਮਯਾਬੀ ਸੋਲਦੇ ਕੋ ਕਾਫੀ ਜਿਆਦਾ ਦੇਖੋ ਇਥੇ ਸਾਡੇ ਜ਼ਿਲ੍ਹੇ ਦੇ ਵਿੱਚ ਜਿੰਨੀਆਂ ਵਾਰਦਾਤਾਂ ਹੋ ਰਹੀਆਂ ਉਹ ਤੋਂ ਜ਼ਿਆਦਾ ਅਸੀਂ ਟ੍ਰੇਸ ਵੀ ਕਰ ਚੁੱਕੇ ਹੋਏ ਆਂ ਤੇ ਅਸੀਂ ਹੋਰ ਵੀ ਟ੍ਰੇਸ ਕਰਾਂਗੇ ਬਿਲਕੁਲ ਜੀ ਕਾਮਯਾਬੀ ਸਮਝਦੇ ਆਂ ਕਿ ਜਿਹੜੇ ਮਾੜੇ ਬੰਦੇ ਹੈਗੇ ਨੇ ਜਿਹੜੇ ਚੀਜ਼ਾਂ ਦੇ ਉੱਪਰ ਕੰਮ ਕਰ ਰਹੇ ਨੇ ਅਸੀਂ ਉਹਨਾਂ ਨੂੰ ਆਪਾਂ ਕਾਬੂ ਕਰੀਏ ਸੰਗੁਰੇਦਾਲ ਹੋਰ ਕੀ ਰਿਕਵਰੀ ਕਿਤਾ ਇੱਕ ਬੁੱਲ ਮੋਟਰ ਸੇ ਇੱਕ ਸਪਲੈਂਟਰ ਮੋਟਰ ਸੇ ਬੁੱਲਦਵਾਲ ਸਪੀਨ ਸੀ ਵੀ ਹੈ ਇਹ ਬੰਦੇ ਤਾਂ ਇਹਨਾਂ ਦੀ ਵਾਰਦਾਤ ਕੀਤੀ ਐਨੇ ਜੀ ਆਪਾਂ ਨਾਲ ਇਹ ਕਿੱਥੋਂ ਗੁਰ ਚੁੱਕਿਆ ਸੀ ਇਹਨੇ ਕੁਝ ਡਿਟੇਲ ਹੈ ਜੀ ਹਾਂ ਜੀ ਇਹ ਬਲੂਡ ਮੋਟਰ ਇਹ ਬਲੂਡ ਮੋਟਰਸਾਈਕਲ ਜੀ ਇਹਨਾਂ ਨੇ ਫੜਿਆ ਇੱਥੋਂ ਆ ਜਿਹੜਾ ਸਟੇਸ਼ਨ ਦੇ ਸਾਹਮਣੇ ਓਪੋਜ਼ਿਟ ਸਟੇਸ਼ਨ ਤੋਂ ਸਟੇਸ਼ਨ ਦੇ ਦਾ ਸਿਵਲ ਲਾਈਨ ਦੇ ਵਿੱਚ ਸਟੇਸ਼ਨ ਮੈਦਾਨ ਤੋਂ ਦੇਖੋ ਜੀ ਪਰਿਵਾਰ ਇਹਦਾ ਫਾਦਰ ਵੀ ਇਹਦਾ ਨੇਬਰ ਕਰਦਾ ਤੇ ਮਦਰ ਵੀ ਇਹਦੇ ਕੰਮ ਕਰਦੇ ਨੇ ਕੀ ਕੀ ਕਰਦਾ ਪਰ ਨਸ਼ੇ ਤੇ ਨਹੀਂ ਕਰਦਾ ਜੀ ਰਿਟਾਇਰ ਹੈਗਾ ਦੇਖਦੇ ਹੈਗੇ ਤਾਂ ਸ਼ਿ ਨਸ਼ੇ ਦੀ ਪੂਤੀ ਕਰਕੇ ਫਿਰ ਇਹ ਹੋ ਗਿਆ ਆਈ ਥਿੰਕ ਸੋ ਆਈ ਥਿੰਕ ਸੋ ਤੇ ਇਹ ਬੁਲੀਸ਼ੀਆ ਰੈ residencies ਉਥੋਂ ਗਿਆ ਰੈ residencies 니ਓ ਵਰ ਪਰਮਨਟ ਤੇ ਗਿਆ ਸੀ ਉਥੋਂ ਵਾਪਸ ਆ ਗਿਆ ਸੀ ਟਾਰਗੇਟ ਏਰੀਆ ਕਿਰੇ ਕਿਰੇ ਹੁੰਦੇ ਸੀ ਜ਼ਿਆਦਾਤਰ ਅਖੇ ਇਹਦੇ ਟਾਰਗੇਟ ਏਰੀਆ ਠੀਕ ਨਹੀਂ ਉਹ ਕੁਛ ਨਹੀਂ ਹੈ ਸਿਟੀ ਦੇ ਵਿੱਚ ਜਿਹੜਾ ਇਹਨਾਂ ਨੂੰ ਮਿਲ ਗਿਆ ਜਿਹੜਾ ਇਹਨਾਂ ਨੂੰ ਉਹ ਕਰ ਦੇਣਾ ਹੈ ਡੇਲੀ ਇਹਨੇ ਅਪ ਡਾਊਨ ਕਰਦਾ ਸੀ ਸ਼ਿਟੀ ਦੇ ਉਹ ਕਿਤਾਇਸ ਜਿਹੜੇ ਕਰਦਾ ਡੇਲੀ ਅਪ ਡਾਊਨ ਜਦੋਂ ਵੀ ਇਹਨਾਂ ਦਾ ਟਾਈਮ ਮਿਲਦਾ ਸੀ ਉਹ ਕਰ ਦੇ ਦਿੰਦੇ ਸੀ ਹੋਰ ਕਿੰਨੇ ਚੁੱਕਿਆ ਜਦੋਂ ਮੋਟਰਸਾਈਕਲ ਨਹੀਂ ਹਲੇ ਫਿਰ ਹਾਲ ਅਸੀਂ ਧੋਰ ਖਬਰ ਕਿਤੇ ਆ ਹੋਰ ਵੀ ਹੈਗੇ ਨੇ ਹੋਰ ਵੀ ਰਿਕਵਰੀ ਕਰਾਂਗੇ ਸਰ ਪਹਿਲਾਂ ਵੀ ਕੋਈ ਪਰਚਾ ਨਹੀਂ ਨਹੀਂ ਮੇਰੇ ਕੋਈ ਬੈਕਲੌਂ ਨਹੀਂ ਹੈਗਾ ਜੱਟ ਪਹਿਲਾਂ